ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਮਨਜੀਤ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੀ ਨਣਦ ਨੂੰ ਮੁੰਡਾ ਹੋਣ ਦੀ ਖੁਸ਼ੀ ਵਿੱਚ ਇਹ ਦਿੱਤਾ ਹੈ। ਉਹ ਜਾ ਕੇ ਆਪਣੀ ਸੱਸ ਨੂੰ ਕੀ ਦਿਖਾਊਗੀ? ਆਪਣੇ ਸਹੁਰੇ ਪਰਿਵਾਰ ਨੂੰ ਕੀ ਦਿਖਾਊਗੀ? ਆ ਕੇ ਪੂਰੇ 8 ਮਹੀਨੇ ਸੰਭਾਲ ਕੇ ਗਈ ਹੈ ਤੈਨੂੰ, ਤੇ ਤੂੰ ਸਿਰਫ਼ ਦੋ ਚਾਂਦੀ ਦੀਆਂ ਚੂੜੀਆਂ ਤੇ ਤਿੰਨ ਸੂਟ ਹੀ ਦਿੱਤੇ ਨੇ। ਇੰਨੇ ਗਹਿਣੇ ਰੱਖੇ ਆ, ਇੰਨੇ ਸੋਹਣੇ-ਸੋਹਣੇ ਕੱਪੜੇ ਆ, ਹੋਰ ਚੀਜ਼ਾਂ ਬਥੇਰੀਆਂ ਨੇ, ਕੁਝ ਹੋਰ ਦੇ ਦਿੰਦੀ। ਤਿੰਨ ਸੂਟ ਦਿੰਦੀ ਨੂੰ ਸ਼ਰਮ ਨਹੀਂ ਆਈ ਤੈਨੂੰ? ਮਨਜੀਤ ਨੇ ਕਿਹਾ। ਹਾਂਜੀ ਮੰਮੀ ਜੀ, ਬਿਲਕੁਲ ਸ਼ਰਮ ਨਹੀਂ ਆਈ। ਮੈਨੂੰ ਸੰਭਾਲਿਆ ਹੀ ਕੀ ਹੈ ਦੀਦੀ ਨੇ? 8 ਮਹੀਨੇ ਹੋ ਗਏ ਇੱਥੇ ਆਏ ਨੂੰ, ਬਹਾਨਾ ਬਣਾ ਕੇ ਕਿ ਮੈਂ ਭਾਬੀ ਦੀ ਦੇਖਭਾਲ ਕਰਨ ਜਾ ਰਹੀ ਹਾਂ, ਪਰ ਆਪਣੇ ਆਪ ਨੂੰ ਆਰਾਮ ਕਰਨ ਤੋਂ ਬਿਨਾਂ, ਖਾਣ-ਪੀਣ ਤੋਂ ਬਿਨਾਂ ਹੋਰ ਕੀ ਕੀਤਾ ਹੈ ਦੀਦੀ ਨੇ ਮੇਰੇ ਲਈ? ਤੁਸੀਂ ਦੱਸੋ ਮੰਮੀ ਜੀ, ਕੀ ਕੀਤਾ ਹੈ ਮੇਰੇ ਲਈ? ਜਿੰਨਾ ਮੈਨੂੰ ਸੰਭਾਲਿਆ, ਓਨਾ ਮੈਂ ਉਸਨੂੰ ਦੇ ਦਿੱਤਾ। ਇਸ ਤੋਂ ਜ਼ਿਆਦਾ ਮੈਂ ਉਸਨੂੰ ਕੁਝ ਹੋਰ ਨਹੀਂ ਦੇ ਸਕਦੀ। ਜੇ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੋਲੋਂ ਦੇ ਸਕਦੇ ਹੋ, ਮੇਰੇ ਕੋਲ ਕੁਝ ਨਹੀਂ ਹੈ ਹੋਰ ਇਸ ਨੂੰ ਦੇਣ ਲਈ। ਇੰਨਾ ਕਹਿ ਕੇ ਮਨਜੀਤ ਆਪਣੇ ਕਮਰੇ ਵਿੱਚ ਚਲੀ ਗਈ। ਬਲਦੇਵ ਆਪਣੀ ਨੂੰਹ ਦੇ ਮੂੰਹ ਵੱਲ ਦੇਖਦੀ ਰਹਿ ਗਈ। ਤੇ ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਮਨਜੀਤ ਨੂੰ ਕੀ ਹੋ ਗਿਆ, ਉਹ ਇਸ ਤਰ੍ਹਾਂ ਕਿਉਂ ਬੋਲ ਰਹੀ ਹੈ। ਇਹ ਏਦਾਂ ਦੀ ਤਾਂ ਨਹੀਂ ਸੀ। ਇੰਨੇ ਨੂੰ ਕੁਲਜੀਤ ਸੂਟ ਹੱਥ ਵਿੱਚ ਚੱਕੀ ਅੱਖਾਂ ਵਿੱਚ ਹੰਝੂ ਲੈ ਕੇ ਖੜ੍ਹੀ ਸੀ। ਮੰਮੀ, ਇਹ ਕੀ ਹੈ? ਇਹ ਤਿੰਨ ਸੂਟ ਲੈ ਕੇ ਜਾਊਂਗੀ ਮੈਂ ਆਪਣੇ ਸਹੁਰੇ ਘਰ? ਸਾਰਿਆਂ ਨੂੰ ਕੀ ਦਿਖਾਊਂਗੀ ਕਿ ਮੇਰੀ ਭਾਬੀ ਨੇ ਮੈਨੂੰ ਤਿੰਨ ਸੂਟ ਹੀ ਦਿੱਤੇ ਨੇ ਮੁੰਡਾ ਹੋਣ ਦੀ ਖੁਸ਼ੀ ਵਿੱਚ। ਮੰਮੀ, ਮੇਰੀ ਸਹੁਰੇ ਘਰ ਵਿੱਚ ਕੀ ਇੱਜ਼ਤ ਰਹੂ? ਮੇਰੀ ਸੱਸ ਮੈਨੂੰ ਕੀ ਕਹੂ? ਮੇਰੀ ਨਣਦ ਤੇ ਮੇਰੀ ਜਠਾਣੀ ਮੈਨੂੰ ਕੀ ਕਹਿਣਗੀਆਂ? ਐਡਾ ਵੱਡਾ ਪਰਿਵਾਰ ਹੈ। ਮੰਮੀ, ਮੇਰਾ ਤਾਂ ਨੱਕ ਵੱਢਿਆ ਜਾਊਗਾ। ਮਾਂ, ਮੈਨੂੰ ਸਾਰੀ ਜ਼ਿੰਦਗੀ ਤਾਨੇ ਮਿਹਣੇ ਸੁਣਨੇ ਪੈਣਗੇ। ਮੇਰੀ ਜਠਾਣੀ ਜਦੋਂ ਵੀ ਪੇਕੇ ਜਾਂਦੀ ਹੈ ਤਾਂ ਉਹ ਤਾਂ ਬੈਗ ਭਰ-ਭਰ ਕੇ ਲੈ ਕੇ ਆਉਂਦੀ ਹੈ। ਮੇਰੀ ਜਠਾਣੀ ਦੀ ਭਾਬੀ ਨੇ ਤਾਂ ਉਸਨੂੰ ਇੱਕ ਵਾਰ ਸੋਨੇ ਦੀ ਚੂੜੀਆਂ ਵੀ ਕਰਵਾ ਕੇ ਦਿੱਤੀਆਂ ਸੀ। ਕੱਪੜੇ ਅਲੱਗ ਤੋਂ, ਬਹੁਤ ਸੋਹਣੇ-ਸੋਹਣੇ ਕੱਪੜੇ ਦਿੰਦੇ ਨੇ ਉਹਨਾਂ ਦੇ ਪੇਕੇ ਤਾਂ, ਤੇ ਉਹ ਕਿੰਨੀ ਖੁਸ਼ੀ ਨਾਲ ਸਾਰਿਆਂ ਨੂੰ ਸਾਰੀਆਂ ਚੀਜ਼ਾਂ ਦਿਖਾਉਂਦੀ ਹੈ, ਤੇ ਮੈਂ 8 ਮਹੀਨੇ ਭਾਬੀ ਨੂੰ ਸੰਭਾਲਣ ਤੋਂ ਬਾਅਦ ਜਾ ਕੇ ਕੀ ਦਿਖਾਊਂਗੀ? ਇਹ ਤਿੰਨ ਸੂਟ, ਉਹ ਵੀ ਪੁਰਾਣੇ ਜਿਹੇ। ਆਪਣੀ ਧੀ ਦੀਆਂ ਗੱਲਾਂ ਸੁਣ ਕੇ ਬਲਦੇਵ ਸੋਚਾਂ ਵਿੱਚ ਪੈ ਗਈ। ਉਸਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਸਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਮਨਜੀਤ ਮੁੰਡੇ ਹੋਣ ਦੀ ਖੁਸ਼ੀ ਵਿੱਚ ਕੁਲਜੀਤ ਨੂੰ ਇਹ ਤਿੰਨ ਸੂਟ ਹੀ ਦੇਵੇਗੀ। ਅਸਲ ਵਿੱਚ ਜਦੋਂ ਮਨਜੀਤ ਪ੍ਰੈਗਨੈਂਟ ਹੋਈ ਤਾਂ ਬਲਦੇਵ ਨੇ ਇੱਕ ਮਹੀਨੇ ਬਾਅਦ ਹੀ ਆਪਣੀ ਧੀ ਕੁਲਜੀਤ ਨੂੰ ਬੁਲਾ ਲਿਆ ਸੀ। ਕੁਲਜੀਤ ਦੀ ਸੱਸ ਨੂੰ ਇਹ ਕਹਿ ਦਿੱਤਾ ਕਿ ਮੇਰੀ ਨੂੰਹ ਮਨਜੀਤ ਨੂੰ ਡਾਕਟਰ ਨੇ ਬੈੱਡ ਰੈਸਟ ਦੇ ਲਈ ਕਿਹਾ ਹੈ ਤੇ ਭੈਣ ਜੀ, ਫਿਰ ਇਹੋ ਜਿਹੇ ਟਾਈਮ ਵਿੱਚ ਤਾਂ ਇੱਕ ਨਣਦ ਹੀ ਆਪਣੀ ਭਾਬੀ ਨੂੰ ਸੰਭਾਲਦੀ ਹੈ। ਕੁਲਜੀਤ ਦੇ ਸਹੁਰੇ ਪਰਿਵਾਰ ਵਿੱਚ ਸੱਸ, ਨਣਦ ਤੇ ਜਠਾਣੀ ਸਨ।
ਇਹ ਗੱਲ ਸੁਣਨ ਤੋਂ ਬਾਅਦ ਉਸਦੀ ਸੱਸ ਨੇ ਕਿਹਾ ਕਿ ਭੈਣ ਜੀ, ਹਜੇ ਤਾਂ ਇੱਕ ਮਹੀਨਾ ਹੀ ਹੋਇਆ ਹੈ, ਜਦੋਂ ਸੱਤਵਾਂ ਮਹੀਨਾ ਲੱਗ ਗਿਆ ਤਾਂ ਤੁਸੀਂ ਲੈ ਜਾਇਓ ਕੁਲਜੀਤ ਨੂੰ। ਪਰ ਮਨਜੀਤ ਨੇ ਜਾਣ ਬੁੱਝ ਕੇ ਝੂਠ ਬੋਲ ਦਿੱਤਾ ਕਿ ਡਾਕਟਰ ਨੇ ਤਾਂ ਬਿਲਕੁਲ ਬੈੱਡ ਰੈਸਟ ਕਿਹਾ ਹੈ, ਬਿਲਕੁਲ ਵੀ ਨਹੀਂ ਉੱਠਣਾ, ਕੋਈ ਕੰਮ ਨਹੀਂ ਕਰਨਾ। ਹੁਣ ਐਸੀ ਹਾਲਤ ਵਿੱਚ ਮੈਂ ਇਕੱਲੀ ਨਹੀਂ ਸੰਭਾਲ ਸਕਦੀ। ਜੇ ਕੁਲਜੀਤ ਭਾਬੀ ਨੂੰ ਸੰਭਾਲਣ ਨਹੀਂ ਆਊਗੀ ਤਾਂ ਹੋਰ ਕੌਣ ਆਊਗਾ ਭਲਾ? ਤੁਹਾਡਾ ਤਾਂ ਪਰਿਵਾਰ ਬਹੁਤ ਵੱਡਾ ਹੈ, ਤੁਹਾਨੂੰ ਕੰਮ ਕਰਨ ਵਿੱਚ ਕੋਈ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਤੁਹਾਡੇ ਕੋਲ ਤੁਹਾਡੀ ਬੇਟੀ ਤੇ ਵੱਡੀ ਨੂੰਹ ਹਨ। ਮੈਂ ਇਕੱਲੀ ਸਾਰਾ ਘਰ ਨਹੀਂ ਸੰਭਾਲ ਸਕਦੀ। ਤੁਸੀਂ ਸੋਚ ਕੇ ਦੇਖੋ, ਮੇਰੀ ਨੂੰਹ ਇਹ ਕਹੂਗੀ ਕਿ ਨਣਦ ਹੁੰਦੇ ਹੋਏ ਵੀ ਮੈਨੂੰ ਇਸ ਹਾਲਤ ਵਿੱਚ ਨਹੀਂ ਸੰਭਾਲਿਆ। ਇਹ ਸੁਣ ਕੇ ਕੁਲਜੀਤ ਦੀ ਸੱਸ ਚੁੱਪ ਕਰ ਗਈ ਤੇ ਅਗਲੇ ਦਿਨ ਉਹ ਕੁਲਜੀਤ ਨੂੰ ਉਸਦੇ ਪੇਕੇ ਘਰ ਭੇਜ ਦਿੰਦੀ ਹੈ। ਪੇਕੇ ਘਰ ਆ ਕੇ ਮਾਂ ਧੀ ਦੀ ਇੱਕ ਜੋੜੀ ਬਣ ਗਈ। ਬਲਦੇਵ ਨੇ ਤਾਂ ਝੂਠ ਬੋਲ ਕੇ ਆਪਣੀ ਧੀ ਨੂੰ ਬੁਲਾਇਆ ਸੀ, ਕਿਉਂਕਿ ਸਹੁਰੇ ਘਰ ਕੁਲਜੀਤ ਨੂੰ ਕੰਮ ਕਰਨਾ ਪੈਂਦਾ ਸੀ। ਮਨਜੀਤ ਨੂੰ ਕੋਈ ਪ੍ਰੋਬਲਮ ਨਹੀਂ ਸੀ ਤੇ ਨਾ ਹੀ ਡਾਕਟਰ ਨੇ ਉਸਨੂੰ ਬੈੱਡ ਰੈਸਟ ਕਿਹਾ ਸੀ, ਨਾ ਹੀ ਉਸਦੀ ਸਿਹਤ ਖਰਾਬ ਸੀ। ਪਰ ਫਿਰ ਵੀ ਮਨਜੀਤ ਦੀ ਬਿਮਾਰੀ ਦਾ ਝੂਠ ਬੋਲ ਕੇ ਬਲਦੇਵ ਨੇ ਕੁਲਜੀਤ ਨੂੰ 7 ਮਹੀਨੇ ਪਹਿਲਾਂ ਹੀ ਬੁਲਾ ਲਿਆ। ਪਰ ਮਨਜੀਤ ਨੇ ਕੰਮਾਂ ਵਿੱਚ ਕੋਈ ਬਦਲਾਵ ਨਹੀਂ ਆਇਆ ਸੀ। ਆਪਣੀ ਨਣਦ ਕੁਲਜੀਤ ਦੇ ਆਉਣ ਨਾਲ ਉਹ ਜਿਵੇਂ ਪਹਿਲਾਂ ਕੰਮ ਕਰਦੀ ਸੀ, ਉਸੇ ਤਰ੍ਹਾਂ ਹੀ ਆਪਣੇ ਕੰਮ ਕਰਦੀ ਰਹੀ, ਜਾਂ ਕਹਿ ਲਵੋ ਕਿ ਕੁਲਜੀਤ ਦੇ ਆਉਣ ਨਾਲ ਉਸਦਾ ਕੰਮ ਹੋਰ ਵੱਧ ਗਿਆ ਸੀ, ਕਿਉਂਕਿ ਬਲਦੇਵ ਹਮੇਸ਼ਾ ਮਨਜੀਤ ਨੂੰ ਕਹਿ ਕੇ ਆਪਣੀ ਧੀ ਦੇ ਲਈ ਉਸਦੇ ਮਨਪਸੰਦ ਦਾ ਖਾਣਾ ਬਣਾਉਣ ਨੂੰ ਕਹਿੰਦੀ ਰਹਿੰਦੀ ਸੀ ਤੇ ਕਹਿ ਦਿੰਦੀ ਕਿ ਮਨਜੀਤ, ਹੁਣ ਤੂੰ ਆਪਣੀ ਨਣਦ ਦੀ ਜਿੰਨੀ ਸੇਵਾ ਕਰਨੀ ਹੈ ਕਰ ਲੈ, ਉਸ ਤੋਂ ਬਾਅਦ ਫਿਰ ਹੀ ਉਹ ਤੇਰੀ ਸੇਵਾ ਕਰੂਗੀ। ਮਨਜੀਤ ਨੂੰ ਇਸ ਹਾਲਤ ਵਿੱਚ ਤਕਲੀਫ ਵੀ ਬਹੁਤ ਹੁੰਦੀ ਸੀ, ਜਿਵੇਂ ਕਿ ਆਮ ਤੌਰ 'ਤੇ ਪ੍ਰੈਗਨੈਂਸੀ ਵਿੱਚ ਹੁੰਦੀ ਹੀ ਹੈ, ਪਰ ਉਸ ਦੀ ਤਕਲੀਫ ਜ਼ਿਆਦਾ ਹੀ ਹੋ ਗਈ ਸੀ। ਉਸਨੂੰ ਉਲਟੀਆਂ ਲੱਗ ਜਾਂਦੀਆਂ। ਉਸਨੂੰ ਨਾ ਤਾਂ ਕੁਝ ਖਾਣ ਨਾਲ ਤੇ ਨਾ ਹੀ ਕੁਝ ਪੀਣ ਨਾਲ ਨਾ ਇਹ ਹੁੰਦਾ ਸੀ, ਪਰ ਹਰ ਇੱਕ ਚੀਜ਼ ਦੀ ਸਮੈਲ ਉਸਦੇ ਨੱਕ ਨੂੰ ਚੜ੍ਹ ਜਾਂਦੀ ਤੇ ਫਿਰ ਉਸਨੂੰ ਉਲਟੀਆਂ ਲੱਗ ਜਾਂਦੀਆਂ ਸਨ ਤੇ ਉਹ ਬਹੁਤ ਪਰੇਸ਼ਾਨ ਹੋ ਜਾਂਦੀ ਸੀ। ਇਸ ਦੇ ਨਾਲ ਉਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਸੀ ਕਿ ਮਨਜੀਤ ਮਾਂ ਬਣਨ ਵਾਲੀ ਹੈ। ਉਸ ਦੇ ਚਿਹਰੇ ਦੀ ਰੌਣਕ ਤਾਂ ਜਿਵੇਂ ਖਤਮ ਹੀ ਹੋ ਗਈ ਸੀ। ਕਿਸੇ ਵੀ ਚੀਜ਼ ਦੀ ਮਹਿਕ ਉਸਦੇ ਸਿਰ ਨੂੰ ਚੜ੍ਹ ਜਾਂਦੀ ਤੇ ਉਹ ਸਾਰਾ ਦਿਨ ਪਰੇਸ਼ਾਨ ਹੋਈ ਰਹਿੰਦੀ। ਸਾਰਾ ਦਿਨ ਸਮੇਂ ਸਿਰ ਨਾ ਖਾਣ ਪੀਣ ਦੇ ਨਾਲ ਉਹ ਦਿਨੋਂ ਦਿਨ ਸੁੱਕਦੀ ਜਾ ਰਹੀ ਸੀ। ਪਰ ਉਸਦੀ ਸਿਹਤ ਨਾਲ ਨਾ ਤਾਂ ਬਲਦੇਵ ਨੂੰ ਕੋਈ ਫਰਕ ਪੈਂਦਾ ਸੀ ਤੇ ਨਾ ਹੀ ਕੁਲਜੀਤ ਨੂੰ। ਜਦੋਂ ਕਦੇ ਮਨਜੀਤ ਆਪਣੇ ਸੱਸ ਬਲਦੇਵ ਨੂੰ ਦੱਸਦੀ ਤਾਂ ਉਹ ਕਹਿ ਦਿੰਦੇ, ਮਨਜੀਤ, ਪਹਿਲੀ ਵਾਰ ਮਾਂ ਬਣਨ ਜਾ ਰਹੀ ਹੈ ਤਾਂ ਕਰਕੇ ਤੈਨੂੰ ਸਮਝ ਨਹੀਂ ਆਉਂਦਾ। ਮੈਂ ਵੀ ਦੋ ਬੱਚਿਆਂ ਨੂੰ ਜਨਮ ਦਿੱਤਾ ਹੈ, ਮੈਨੂੰ ਵੀ ਇਹ ਸਭ ਹੁੰਦਾ ਸੀ। ਮਾੜੀ-ਮੋਟੀ ਤਕਲੀਫ਼ ਆਉਂਦੀ ਹੀ ਰਹਿੰਦੀ ਹੈ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਸਾਰਾ ਦਿਨ ਪਈ ਆਰਾਮ ਕਰੇ। ਜਿੰਨਾ ਤੂੰ ਆਰਾਮ ਕਰੇਂਗੀ ਓਨਾ ਹੀ ਤੇਰਾ ਨੁਕਸਾਨ ਹੋਵੇਗਾ। ਬਸ ਕੰਮ ਕਰਦੀ ਰਹਿ। ਮੈਂ ਵੀ ਕਰਦੀ ਰਹੀ ਸੀ। ਬਲਦੇਵ ਨੂੰ ਤਾਂ ਸਿਰਫ਼ ਕੰਮ ਨਾਲ ਹੀ ਮਤਲਬ ਸੀ। ਮਨਜੀਤ ਦੇ ਖਾਣ-ਪੀਣ ਦਾ ਤਾਂ ਬਿਲਕੁਲ ਵੀ ਧਿਆਨ ਨਹੀਂ ਸੀ। ਸਾਰਾ ਦਿਨ ਸਹੀ ਤੇ ਟਾਈਮ ਤੇ ਖਾਣਾ ਨਾ ਖਾਣ ਦੀ ਵਜ੍ਹਾ ਨਾਲ ਮਨਜੀਤ ਦੀ ਸਿਹਤ ਦਿਨੋਂ-ਦਿਨ ਖ਼ਰਾਬ ਹੁੰਦੀ ਜਾ ਰਹੀ ਸੀ। ਦਿਨ ਲੰਘਦੇ ਗਏ ਤੇ ਮਨਜੀਤ ਨੂੰ ਸੱਤਵਾਂ ਮਹੀਨਾ ਲੱਗ ਗਿਆ ਤੇ ਇੱਕ ਦਿਨ ਉਸਨੂੰ ਅਚਾਨਕ ਹੀ ਤੇਜ਼ ਬੁਖ਼ਾਰ ਹੋ ਗਿਆ। ਉਹ ਦਵਾਈ ਲੈ ਕੇ ਪੈ ਗਈ ਤੇ ਕਦੋਂ ਦੁਪਹਿਰ ਹੋ ਗਈ ਉਸਨੂੰ ਪਤਾ ਹੀ ਨਾ ਲੱਗਿਆ ਤੇ ਉਸਦੀ ਸੱਸ ਕਹਿਣ ਲੱਗੀ, "ਇੰਨਾ ਟਾਈਮ ਹੋ ਗਿਆ, ਦੁਪਹਿਰ ਦੀ ਰੋਟੀ ਦਾ ਕੋਈ ਅਤਾ-ਪਤਾ ਹੀ ਨਹੀਂ।" ਬਲਦੇਵ ਗੁੱਸੇ ਵਿੱਚ ਬੁੜਬੁੜ ਕਰਦੀ ਮਨਜੀਤ ਦੇ ਕਮਰੇ ਵਿੱਚ ਚਲੀ ਗਈ। ਮਨਜੀਤ ਨੂੰ ਸੁੱਤੀ ਦੇਖ ਕੇ ਉੱਚੀ-ਉੱਚੀ ਬੋਲਣ ਲੱਗੀ, "ਤੈਨੂੰ ਕੋਈ ਹੋਸ਼ ਹੈ ਜਾਂ ਨਹੀਂ? ਤੈਨੂੰ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਹੋ ਗਿਆ ਦੁਪਹਿਰ ਦੀ ਰੋਟੀ ਦਾ ਤੇ ਤੂੰ ਆਰਾਮ ਨਾਲ ਪਈ ਹੈਂ।" ਮਨਜੀਤ ਨੇ ਕਿਹਾ, "ਮੰਮੀ ਜੀ, ਮੈਨੂੰ ਬਹੁਤ ਤੇਜ਼ ਬੁਖ਼ਾਰ ਹੋ ਗਿਆ, ਇਸ ਲਈ ਮੇਰੇ ਤੋਂ ਉੱਠਿਆ ਨਹੀਂ ਜਾਂਦਾ। ਮੈਂ ਰੋਟੀ ਕਿਵੇਂ ਬਣਾਵਾਂਗੀ?" ਬਲਦੇਵ ਕਹਿਣ ਲੱਗੀ, "ਬੁਖ਼ਾਰ ਹੋ ਗਿਆ ਸੀ ਤਾਂ ਦਵਾਈ ਲੈ ਲੈਣੀ ਸੀ, ਹੁਣ ਤੱਕ ਤਾਂ ਬੁਖ਼ਾਰ ਠੀਕ ਵੀ ਹੋ ਜਾਣਾ ਸੀ। ਇਹਨਾਂ ਦਿਨਾਂ ਵਿੱਚ ਛੋਟੀ-ਮੋਟੀ ਤਕਲੀਫ਼ ਤਾਂ ਹੋ ਹੀ ਜਾਂਦੀ ਹੈ। ਹੁਣ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਸਾਰਾ ਦਿਨ ਪਈ ਰਹੇਂਗੀ, ਫਿਰ ਤਾਂ ਹੋ ਗਏ ਕੰਮ। ਮੈਂ ਸਭ ਕੁਝ ਸਮਝ ਗਈ ਹਾਂ, ਤੂੰ ਨਖ਼ਰੇ ਕਰ ਰਹੀ ਹੈਂ। ਜਦੋਂ ਦਾ ਤੂੰ ਮੇਰੀ ਧੀ ਨੂੰ ਦੇਖਿਆ ਉਦੋਂ ਤੋਂ ਤੈਨੂੰ ਤਕਲੀਫ਼ ਜ਼ਰੂਰ ਹੋਣ ਲੱਗ ਪਈ ਹੈ। ਅੱਜ ਤਾਂ ਤੇਰੀ ਤਕਲੀਫ਼ ਇੰਨੀ ਜ਼ਿਆਦਾ ਵਧ ਗਈ ਕਿ ਤੂੰ ਦੁਪਹਿਰ ਦਾ ਖਾਣਾ ਵੀ ਨਹੀਂ ਬਣਾਇਆ।" ਇੱਕ ਤਾਂ ਮਨਜੀਤ ਦਾ ਬੁਖ਼ਾਰ ਨਾਲ ਬੁਰਾ ਹਾਲ ਸੀ ਤੇ ਦੂਜਾ ਆਪਣੀ ਸੱਸ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਉਹ ਰੋਣ ਲੱਗ ਗਈ। ਉਸਨੂੰ ਰੋਂਦੀ ਦੇਖ ਬਲਦੇਵ ਹੋਰ ਜ਼ਿਆਦਾ ਗੁੱਸੇ ਹੋ ਗਈ ਤੇ ਕਹਿਣ ਲੱਗੀ, "ਡਰਾਮੇ ਨਾ ਕਰ ਮੇਰੇ ਸਾਹਮਣੇ, 9 ਮਹੀਨਿਆਂ ਤੋਂ ਤੇਰਾ ਇਹ ਨਾਟਕ ਦੇਖ ਰਹੀ ਹਾਂ, ਤੂੰ ਕੋਈ ਸਪੈਸ਼ਲ ਬੱਚਾ ਨਹੀਂ ਜੰਮਣ ਲੱਗੀ।" ਬੁੜਬੁੜ ਕਰਦੀ ਬਲਦੇਵ ਰਸੋਈ ਵਿੱਚ ਚਲੀ ਗਈ ਤੇ ਆਪਣਾ ਤੇ ਆਪਣੀ ਧੀ ਦਾ ਖਾਣਾ ਬਣਾ ਕੇ ਦੋਨਾਂ ਨੇ ਹੀ ਖਾ ਲਿਆ ਤੇ ਜਾ ਕੇ ਆਪਣੇ ਕਮਰੇ ਵਿੱਚ ਪੈ ਗਈਆਂ। ਕਿਸੇ ਨੇ ਵੀ ਇੱਕ ਵਾਰ ਮਨਜੀਤ ਨੂੰ ਰੋਟੀ ਦਾ ਨਹੀਂ ਪੁੱਛਿਆ ਤੇ ਜਾਂਦੇ-ਜਾਂਦੇ ਆਪਣੀ ਨੂੰਹ ਨੂੰ ਇਹ ਵੀ ਕਹਿ ਦਿੱਤਾ ਕਿ ਜਦੋਂ ਤੇਰਾ ਰੋਣਾ-ਧੋਣਾ ਖ਼ਤਮ ਹੋ ਜਾਵੇ, ਚੱਕ ਕੇ ਖਾਣਾ ਖਾ ਲਵੀਂ। ਇੰਨਾ ਕਹਿ ਦੇਣਾ ਹੀ ਉਸ ਲਈ ਬਹੁਤ ਵੱਡੀ ਗੱਲ ਸੀ। ਹੁਣ ਚਾਹੇ ਮਨਜੀਤ ਖਾਣਾ ਖਾਵੇ ਜਾਂ ਨਾ ਖਾਵੇ, ਇਸ ਨਾਲ ਉਹਨਾਂ ਨੂੰ ਕੋਈ ਫ਼ਰਕ ਨਹੀਂ ਪੈਣ ਲੱਗਿਆ ਸੀ। ਇੱਧਰ ਦੋਵੇਂ ਮਾਵਾਂ-ਧੀਆਂ ਖਾਣਾ ਖਾ ਕੇ ਮੌਜ ਨਾਲ ਸੌਂ ਗਈਆਂ। ਮਨਜੀਤ ਵਿਚਾਰੀ ਇਕੱਲੀ ਪਰੇਸ਼ਾਨ ਹੋਈ ਪਈ ਰਹੀ। ਜੇ ਉਸਨੇ ਪਾਣੀ ਵੀ ਪੀਣਾ ਹੁੰਦਾ ਤਾਂ ਆਪ ਉੱਠ ਕੇ ਪੀਂਦੀ। ਅੱਜ ਤੱਕ ਕੁਲਜੀਤ ਨੂੰ ਲੈ ਕੇ ਉਸਨੇ ਕੁਝ ਨਹੀਂ ਸੋਚਿਆ ਸੀ।
ਅੱਜ ਜਦੋਂ ਉਸਨੂੰ ਸੱਚਮੁੱਚ ਤਕਲੀਫ਼ ਸੀ ਤਾਂ ਕੁਲਜੀਤ ਨੇ ਉਸਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਤੇ ਨਾ ਹੀ ਉਸਦੀ ਸੱਸ ਬਲਦੇਵ ਨੇ। ਮਨਜੀਤ ਨੂੰ ਇਸ ਗੱਲ ਨੂੰ ਲੈ ਕੇ ਉਹਨਾਂ ਮਾਵਾਂ-ਧੀਆਂ 'ਤੇ ਬਹੁਤ ਗੁੱਸਾ ਆਇਆ। ਉਹ ਆਪਣੇ ਬੈੱਡ ਉੱਪਰ ਪਈ ਇਹੀ ਸੋਚ ਰਹੀ ਸੀ ਕਿ ਮੈਨੂੰ ਸੰਭਾਲਣ ਦਾ ਝੂਠ ਬੋਲ ਕੇ ਇਹ ਇੱਥੇ ਆਈ ਹੈ। ਉਸਦੇ ਸਹੁਰਿਆਂ ਨੂੰ, ਸਾਰੇ ਆਂਢ-ਗੁਆਂਢ ਨੂੰ ਤੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਪਤਾ ਹੈ ਕਿ ਕੁਲਜੀਤ ਮਨਜੀਤ ਦੀ ਦੇਖਭਾਲ ਦੇ ਲਈ ਆਈ ਹੈ। ਪਰ ਕੁਲਜੀਤ ਨੇ ਤਾਂ ਇੱਕ ਵਾਰ ਵੀ ਮਨਜੀਤ ਨੂੰ ਬੁਖਾਰ ਦੇ ਵਿੱਚ ਨਹੀਂ ਪੁੱਛਿਆ। ਜਦੋਂ ਸ਼ਾਮ ਨੂੰ ਦੋਵੇਂ ਮਾਵਾਂ-ਧੀਆਂ ਸੌਂ ਕੇ ਉੱਠੀਆਂ ਤਾਂ ਮਨਜੀਤ ਨੂੰ ਪਈ ਦੇਖ ਕੇ ਫਿਰ ਬਲਦੇਵ ਕਹਿਣ ਲੱਗੀ, "ਕੁੜੇ ਮਨਜੀਤ, ਅਜੇ ਤੱਕ ਤੇਰਾ ਬੁਖਾਰ ਉਤਰਿਆ ਨਹੀਂ? ਅਜੇ ਤੱਕ ਪਈ ਏਂ? ਸ਼ਾਮ ਹੋਣ ਨੂੰ ਆ ਗਈ, ਸ਼ਾਮ ਦੀ ਰੋਟੀ-ਪਾਣੀ ਦਾ ਟਾਈਮ ਹੋ ਗਿਆ ਤੇ ਤੂੰ ਅਜੇ ਤੱਕ ਪਈ ਹੈ।" ਇਹ ਸੁਣ ਕੇ ਮਨਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਉਹ ਫਿਰ ਵੀ ਕੁਝ ਨਾ ਬੋਲੀ। ਬਲਦੇਵ ਫਿਰ ਬੁੜ-ਬੁੜ ਕਰਦੀ ਰਸੋਈ ਵਿੱਚ ਚਲੀ ਗਈ ਤੇ ਆਪਣੇ ਤੇ ਆਪਣੀ ਧੀ ਲਈ ਚਾਹ ਬਣਾ ਕੇ ਆਪਣੇ ਕਮਰੇ ਵਿੱਚ ਲੈ ਗਈ ਤੇ ਕੁਲਜੀਤ ਨੂੰ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, "ਲੈ ਪੁੱਤ, ਚਾਹ ਪੀ, ਜੇ ਉੱਠਿਆ ਨਹੀਂ ਜਾਂਦਾ ਤਾਂ ਰਹਿਣ ਦੇ, ਬਿਮਾਰ ਬੰਦੇ ਨੂੰ ਕਿਹੜਾ ਭੁੱਖ ਲੱਗਦੀ ਐ।" ਉਹ ਜਾਣ-ਬੁੱਝ ਕੇ ਉੱਚੀ ਬੋਲਣ ਲੱਗੀ ਤਾਂ ਜੋ ਮਨਜੀਤ ਇਹ ਸਾਰੀਆਂ ਗੱਲਾਂ ਸੁਣ ਲਵੇ। ਤੇ ਉੱਧਰ ਕੁਲਜੀਤ ਚਾਹ ਦਾ ਕੱਪ ਲੈ ਕੇ ਮਨਜੀਤ ਕੋਲ ਆ ਗਈ ਤੇ ਕਹਿਣ ਲੱਗੀ, "ਲੈ ਭਾਬੀ, ਚਾਹ ਤਾਂ ਪੀ ਲੈ, ਚਾਹ ਪੀਣ ਦੀ ਤਾਂ ਹਿੰਮਤ ਹੋ ਜਾਵੇਗੀ ਤੁਹਾਡੇ ਵਿੱਚ।" ਇੱਕ ਤਾਂ ਸੱਸ ਦੀਆਂ ਇਹ ਗੱਲਾਂ ਤੇ ਉੱਤੋਂ ਨਣਦ ਦੇ ਤਾਅਨੇ ਸੁਣ ਕੇ ਮਨਜੀਤ ਸੋਚਣ ਲੱਗੀ ਕਿ ਅੱਜ ਤੋਂ ਬਾਅਦ ਮੈਂ ਆਪਣਾ ਕੋਈ ਵੀ ਕੰਮ ਇਹਨਾਂ ਮਾਵਾਂ-ਧੀਆਂ ਤੋਂ ਨਹੀਂ ਕਰਵਾਵਾਂਗੀ। ਉਹ ਔਖੀ ਕਰੇ ਚਾਹੇ ਸੌਖੀ ਕਰੇ, ਉਹ ਆਪਣਾ ਕੰਮ ਆਪ ਕਰੇਗੀ। ਹੁਣ ਉਹ ਇਹਨਾਂ ਨੂੰ ਤਾਅਨੇ-ਮਿਹਣੇ ਮਾਰਨ ਦਾ ਮੌਕਾ ਨਹੀਂ ਦੇਵੇਗੀ। ਇਹੀ ਸੋਚ ਕੇ ਮਨਜੀਤ ਨੇ ਅਗਲੇ ਦਿਨ ਦਵਾਈ ਲੈ ਕੇ ਆਪਣਾ ਸਾਰਾ ਕੰਮ ਆਪ ਕੀਤਾ। ਜਿਵੇਂ ਕਿਵੇਂ ਕਰਕੇ 9 ਮਹੀਨੇ ਦਾ ਟਾਈਮ ਪੂਰਾ ਹੋ ਗਿਆ ਤੇ ਮਨਜੀਤ ਨੇ ਪਿਆਰੇ ਜਿਹੇ ਇੱਕ ਪੁੱਤ ਨੂੰ ਜਨਮ ਦਿੱਤਾ। ਪੋਤਾ ਹੋਣ ਦੀ ਖੁਸ਼ੀ ਵਿੱਚ ਬਲਦੇਵ ਨੇ ਮਿਠਾਈਆਂ ਵੰਡੀਆਂ, ਸਾਰੇ ਆਂਢ-ਗੁਆਂਢ ਨੂੰ, ਰਿਸ਼ਤੇਦਾਰਾਂ ਨੂੰ, ਬਹੁਤ ਖੁਸ਼ੀ ਮਨਾਈ। ਤੇ ਜਦੋਂ 15 ਦਿਨਾਂ ਬਾਅਦ ਕੁਲਜੀਤ ਆਪਣੇ ਸਹੁਰੇ ਘਰ ਜਾਣ ਲੱਗੀ ਤਾਂ ਸੱਸ ਮਨਜੀਤ ਨੂੰ ਆ ਕੇ ਕਹਿੰਦੀ ਹੈ ਕਿ ਤੇਰੀ ਨਣਦ ਹੁਣ ਸਹੁਰੇ ਘਰ ਜਾ ਰਹੀ ਹੈ, ਉਸਨੂੰ ਵਧਾਈ ਦੇ ਦੇ, ਕੁਝ ਵਧੀਆ ਹੀ ਦੇਵੀਂ, ਚਾਰ ਲੋਕਾਂ ਦੇ ਵਿੱਚ ਦਿਖਾਉਣਾ ਵੀ ਹੈ। ਮੁੰਡਾ ਹੋਇਆ, ਕੋਈ ਮਜ਼ਾਕ ਥੋੜ੍ਹੀ ਹੈ, ਪੂਰੇ 8 ਮਹੀਨੇ ਤੈਨੂੰ ਸੰਭਾਲ ਕੇ ਗਈ ਹੈ। ਇਸ ਲਈ ਉਸਦਾ ਜ਼ਿਆਦਾ ਸ਼ਗਨ ਲੈਣ ਦਾ ਹੱਕ ਬਣਦਾ ਹੈ। ਇਹ ਕਹਿ ਕੇ ਬਲਦੇਵ ਚਲੀ ਗਈ। ਇਹ ਸੁਣ ਕੇ ਮਨਜੀਤ ਨੇ ਆਪਣੀ ਅਲਮਾਰੀ ਵਿੱਚੋਂ ਤਿੰਨ ਵਧੀਆ ਸੂਟ ਕੱਢ ਕੇ ਕੁਲਜੀਤ ਨੂੰ ਦੇ ਦਿੱਤੇ। ਸੂਟ ਦੇਣ ਤੋਂ ਬਾਅਦ ਕੁਲਜੀਤ ਤੇ ਉਸਦੀ ਮਾਂ ਦੋਵੇਂ ਗੁੱਸੇ ਵਿੱਚ ਬੋਲਣ ਲੱਗੀਆਂ, "ਮਨਜੀਤ, ਇਹ ਕੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਇੰਨਾ ਸੋਨਾ ਚਾਂਦੀ ਹੈ ਤੇਰੇ ਕੋਲ, ਇੰਨੇ ਸੋਹਣੇ-ਸੋਹਣੇ ਕੱਪੜੇ ਨੇ ਤੇਰੇ ਕੋਲ, ਤੇ ਫਿਰ ਤੂੰ ਇਹ ਤਿੰਨ ਸੂਟ ਉਹਨੂੰ ਸੜੇ ਜਿਹੇ ਫੜਾ ਦਿੱਤੇ, ਤੈਨੂੰ ਸ਼ਰਮ ਨਹੀਂ ਆਈ? ਉਸਦਾ ਸਹੁਰਾ ਪਰਿਵਾਰ ਕੀ ਕਹੂਗਾ? 7 ਮਹੀਨੇ ਭਾਬੀ ਨੂੰ ਸੰਭਾਲ ਕੇ ਆਈ ਐ ਤੇ ਭਾਬੀ ਨੇ ਇਹ ਦਿੱਤਾ ਹੈ।"
ਕਿਸ ਮੂੰਹ ਨਾਲ ਇਹ ਸਮਾਨ ਦਿਖਾਊਗੀ? ਮਨਜੀਤ ਕਹਿਣ ਲੱਗੀ, ਕਿਹੜੀ ਮੇਰੀ ਦੇਖਭਾਲ ਮੰਮੀ ਜੀ, ਕਿਹੜੀ ਮੇਰੀ ਸੇਵਾ? ਜੇ ਕੁਲਜੀਤ ਨੇ ਇੱਕ ਵਾਰ ਵੀ ਮੈਨੂੰ ਪਾਣੀ ਦਾ ਗਲਾਸ ਫੜਾਇਆ ਹੈ ਤਾਂ ਦੱਸੋ। ਮੰਮੀ ਜੀ, ਜੇ ਦੇਖਭਾਲ ਤੇ ਸੇਵਾ ਦਾ ਕੋਈ ਸ਼ਗਨ ਬਣਦਾ ਹੈ ਤਾਂ ਮੈਂ ਫੁੱਟੀ ਕੌੜੀ ਵੀ ਨਾ ਦੇਵਾਂ ਕੁਲਜੀਤ ਨੂੰ। ਇਹ ਤਾਂ ਮੰਮੀ ਜੀ ਇੱਕ ਰਸਮ ਹੈ, ਜੇ ਇਹ ਰਸਮ ਨਾ ਹੁੰਦੀ ਤਾਂ ਇਹਨੂੰ ਇਹ ਵੀ ਨਹੀਂ ਦੇਣਾ ਸੀ। ਜੇ ਮੈਂ ਕੁਝ ਬੋਲਦੀ ਨਹੀਂ, ਕੁਝ ਕਹਿੰਦੀ ਨਹੀਂ ਤੇ ਇਸਦਾ ਮਤਲਬ ਇਹ ਤਾਂ ਨਹੀਂ ਕਿ ਮੇਰੀ ਜ਼ੁਬਾਨ ਨਹੀਂ ਚੱਲਦੀ। ਜਿੰਨੀ ਔਖ ਮੈਨੂੰ ਇਹਨਾਂ 9 ਮਹੀਨਿਆਂ ਵਿੱਚ ਹੋਈ ਹੈ, ਇਸ ਤੋਂ ਪਹਿਲਾਂ ਕਦੇ ਨਹੀਂ ਹੋਈ ਸੀ ਤੇ ਇਹ ਮੈਂ ਜ਼ਿੰਦਗੀ ਭਰ ਨਹੀਂ ਭੁੱਲਦੀ। ਤੁਹਾਡੀ ਬੇਟੀ ਹੈ, 7 ਮਹੀਨੇ ਤੁਸੀਂ ਉਹਦੀ ਆਓ ਭਗਤ ਕੀਤੀ ਹੈ ਤੇ ਜੋ ਤੁਹਾਡੇ ਕੋਲ ਹੈ ਤੁਸੀਂ ਦੇ ਦਿਓ। ਮੇਰੇ ਤੋਂ ਉਮੀਦ ਰੱਖਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਚੰਗਾ ਸ਼ਗਨ ਲੈਣ ਦੇ ਲਈ ਚੰਗਾ ਕੰਮ ਕਰਨਾ ਵੀ ਜ਼ਰੂਰੀ ਹੈ। ਇੰਨਾ ਕਹਿ ਕੇ ਮਨਜੀਤ ਆਪਣੇ ਕਮਰੇ ਵਿੱਚ ਚਲੀ ਗਈ। ਵਿਆਹ ਤੋਂ ਬਾਅਦ ਅੱਜ ਪਹਿਲੀ ਵਾਰ ਮਨਜੀਤ ਆਪਣੀ ਸੱਸ ਤੇ ਨਣਦ ਦੇ ਅੱਗੇ ਬੋਲੀ ਸੀ। ਮਨਜੀਤ ਨੂੰ ਇਸ ਤਰ੍ਹਾਂ ਬੋਲਦੇ ਦੇਖ ਦੋਵੇਂ ਮਾਵਾਂ-ਧੀਆਂ ਹੈਰਾਨ ਰਹਿ ਗਈਆਂ। ਸੂਟ ਦੇਖ ਕੇ ਕੁਲਜੀਤ ਰੋਣ ਲੱਗ ਪਈ ਤੇ ਕਹਿਣ ਲੱਗੀ, ਮਾਂ, ਮੈਂ ਕੀ ਕਰਾਂ, ਕਿਹੜਾ ਮੂੰਹ ਲੈ ਕੇ ਜਾਵਾਂ ਆਪਣੇ ਸਹੁਰੇ ਘਰ? ਮੈਨੂੰ ਕੀ ਕਹਿਣਗੇ ਮੇਰੇ ਸਹੁਰੇ ਪਰਿਵਾਰ ਵਾਲੇ? ਕੁਝ ਕਰੋ ਤੁਸੀਂ, ਨਹੀਂ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੂੰਗੀ। ਕੁਲਜੀਤ ਨੂੰ ਰੋਂਦੇ ਦੇਖ ਬਲਦੇਵ ਨੇ ਆਪਣੇ ਕੰਨਾਂ ਦੇ ਕਾਂਟੇ ਲਾਹ ਕੇ ਹੌਲੇ ਦੇਣੇ ਕੁਲਜੀਤ ਨੂੰ ਦੇ ਦਿੱਤੇ, ਲੈ ਧੀਏ, ਇਹੀ ਦਿਖਾ ਦੇਵੀਂ ਸਹੁਰਿਆਂ ਨੂੰ। ਮੈਨੂੰ ਨਹੀਂ ਪਤਾ ਸੀ ਕਿ ਮਨਜੀਤ ਮੌਕੇ 'ਤੇ ਆ ਕੇ ਇਸ ਤਰ੍ਹਾਂ ਕਰੂਗੀ। ਮੈਂ ਤਾਂ ਸੋਚਿਆ ਸੀ ਵੀ ਤੈਨੂੰ ਵਧੀਆ ਸੋਨੇ ਦਾ ਸੈੱਟ ਤੇ ਕੱਪੜੇ ਦੇ ਕੇ ਭੇਜਾਂਗੀ। ਆਪਣੀ ਭਾਬੀ ਦਾ ਗੁੱਸਾ ਦੇਖ ਕੇ ਕੁਲਜੀਤ ਵੀ ਹੈਰਾਨ ਸੀ। ਉਸਦੇ ਮੂੰਹ ਵਿੱਚੋਂ ਵੀ ਬੋਲ ਨਹੀਂ ਨਿਕਲ ਰਿਹਾ ਸੀ। ਆਪਣੀ ਮਾਂ ਦੀਆਂ ਬਾਲੀਆਂ ਲੈ ਕੇ ਚੁੱਪਚਾਪ ਆਪਣੇ ਸਹੁਰੇ ਘਰ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਇਸ ਬਾਰੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰਨਾ ਜੀ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।